ਮੇਰਾ ਆਈਡੀਆ ਇਹ ਸੀਗਾ ਕਿ ਜੋ ਤੁਸੀਂ ਹਾਈ ਸਕੂਲ ਵਗੈਰਾ ਵਿੱਚ ਜੇ ਆਰ ਓ ਟੀ ਸੀ ਵਗੈਰਾ ਲੈਂਦੇ ਹੋ, ਉਸ ਦੇ ਬੇਸ ਤੋਂ ਹੀ ਤੁਸੀਂ ਇੱਕ ਕਰੀਅਰ ਪਿਕ ਕਰਦੇ ਹੋ ਇਨ ਯੂਨੀਵਰਸਿਟੀ ਆਲਸੋ, ਐਂਡ ਉਸ ਦੇ ਬੇਸ ਤੋਂ ਤੁਸੀਂ ਯੂ ਐਸ ਫੋਰਸਿਸ ਨੂੰ ਜੁਆਇਨ ਕਰਦੇ ਹੋ।
ਹਾਂਜੀ। ਹਾਂਜੀ। ਹਾਂਜੀ।
It
ਹਾਂਜੀ।
Am I thinking right?
Junior R O T C ਕਹਿ ਦਿੰਦੇ ਹਾਂ ਆਪਾਂ ਉਹਨੂੰ। ਉਹ ਐਨਲਿਸਟਮੈਂਟ ਵਾਸਤੇ ਵੀ ਯੂਜ਼ ਹੁੰਦਾ। ਜੇ ਤੁਸੀਂ ਜੇ ਆਰ ਓ ਟੀ ਸੀ ਕੀਤੀ ਹੋਈ ਹੈ ਸਕੂਲ ਦੇ ਵਿੱਚ, ਤੁਸੀਂ ਐਨਲਿਸਟਮੈਂਟ ਕਰਨੀ ਹੈ ਤੇ ਤੁਹਾਨੂੰ ਈ ਵਨ ਰੈਂਕ ਨਹੀਂ, ਜੂਨੀਅਰ ਰੈਂਕ ਤੋਂ ਨਹੀਂ ਸ਼ੁਰੂ ਕਰਨਾ ਪਊ, ਤੁਹਾਨੂੰ ਈ ਟੀ ਈ ਟੂ ਮਿਲ ਜੂਗਾ, ਈ ਥ੍ਰੀ ਮਿਲ ਜੂਗਾ, ਤੁਸੀਂ ਅਬਵ ਰੈਂਕ 'ਤੇ ਜਾ ਸਕਦੇ ਹੋ ਉਦੋਂ। ਤੇ ਆਰ ਓ ਟੀ ਸੀ ਹੁੰਦੀ ਜਿਹੜੀ ਕਾਲਜ ਲੈਵਲ 'ਤੇ ਪ੍ਰੋਗਰਾਮ ਹੁੰਦਾ, ਜਿਹੜਾ ਸਟ੍ਰੇਟ ਕਮਿਸ਼ਨਿੰਗ ਹੁੰਦਾ, ਉਹ ਆਫੀਸਰ ਰੈਂਕ ਵਾਸਤੇ ਹੈ। ਤੇ ਉਹਨਾਂ ਦੋਵਾਂ 'ਚ ਇਹ ਫਰਕ ਹੈ। ਪਰ ਕਮਿਸ਼ਨਿੰਗ ਦੇ ਹੋਰ ਵੀ ਰਾਊਟ ਹੈਗੇ ਨੇ, ਜਿਵੇਂ ਓ ਟੀ ਸੀ, ਜਿਹੜਾ ਰਾਊਟ ਮੈਂ ਪਿਕ ਕੀਤਾ, ਆਫੀਸਰ ਟ੍ਰੇਨਿੰਗ ਸਕੂਲ, ਤੇ ਉਹ ਤੁਸੀਂ ਬੈਚਲਰ ਲੈਣ ਤੋਂ ਬਾਅਦ ਹੀ ਅਪਲਾਈ ਕਰ ਸਕਦੇ ਹੋ। ਤੁਸੀਂ ਟੈਸਟ ਲੈਣੇ ਹੋ O F O Q T, Air Force officer officer qualifying test, ਤੇ ਜੇ ਤੁਸੀਂ ਪਾਇਲਟ ਜਾਣਾ, ਤੁਸੀਂ ਟੀ ਬੈਸ ਟੈਸਟ ਇੱਕ ਹੋਰ ਲੈਂਦੇ ਹੋ। ਤੇ ਉਹ ਦੋਵੇਂ ਟੈਸਟ ਪਾਸ ਕਰਨ ਦੇ ਨਾਲ ਤੁਸੀਂ ਬੋਰਡ ਪੈਨਲ ਕਰਦੇ ਹੋ, ਫਿਰ ਤੁਸੀਂ ਮੈਪਸ ਜਾਂਦੇ ਹੋ, ਮੈਡੀਕਲ ਹੁੰਦੇ ਆ, ਸਿਕਿਉਰਿਟੀ ਕਲੀਅਰੈਂਸਸ ਹੁੰਦੇ ਆ, ਅਮ, ਤੁਹਾਡੇ ਇੰਟਰਵਿਊ ਹੁੰਦੇ ਆ। ਜੇ ਤੁਸੀਂ ਸਿਲੈਕਟ ਹੁੰਦੇ ਹੋ, ਸਾਰਾ ਕੁਝ ਕਲੀਅਰ ਹੁੰਦਾ, ਤੁਹਾਡਾ ਬੈਕਗ੍ਰਾਉਂਡ ਚੈੱਕ ਹੁੰਦਾ, ਸਾਰਾ ਕੁਝ ਕਲੀਅਰ ਹੋਇਆ, ਫਿਰ ਤੁਹਾਨੂੰ ਆਫੀਸਰ ਟ੍ਰੇਨਿੰਗ ਸਕੂਲ ਭੇਜਿਆ ਜਾਂਦਾ।
Okay.
ਹਾਂਜੀ।
Um, this is all the process of getting selected.
ਹਾਂਜੀ।
Okay, so ਕਿਹੜੇ ਬੇਸਿਸ ਹੁੰਦੇ ਨੇ ਜਿਸ ਬੇਸ ਤੁਸੀਂ ਸਿਲੈਕਟ ਹੁੰਦੇ ਹੋ, ਐਂਡ ਕਿਹੜੇ ਬੇਸਿਸ ਹੁੰਦੇ ਆ ਜਿਸ ਬੇਸ ਨਾਲ ਤੁਸੀਂ ਰਿਜੈਕਟ ਵੀ ਹੋ ਜਾਂਦੇ ਹੋ?
ਸੋ ਜੇ ਬੇਸਿਸ ਦੀ ਗੱਲ ਕਰੀਏ, ਓਵਰਆਲ ਸਾਰਾ ਤੁਹਾਡਾ ਉਹ ਓਵਰਆਲ ਪਰਸਪੈਕਟਿਵ ਕੀ ਹੈ ਉਹਨਾਂ ਦਾ ਵੇਖਦੇ ਆ ਵੀ ਓਵਰ ਓਵਰਆਲ ਪਰਸਨੈਲਿਟੀ ਕੀ ਹੈ ਤੁਹਾਡੀ, ਈਵਨ ਤੁਹਾਡੇ ਐਜੂਕੇਸ਼ਨ ਬੈਕਗ੍ਰਾਉਂਡ ਕੀ ਹੈ, ਤੁਸੀਂ ਡਰੱਗ ਤਾਂ ਨਹੀਂ ਕਰਦੇ ਰਹੇ, ਅ, ਤੁਸੀਂ ਅ, ਕਿਤੇ ਕੋਈ ਕ੍ਰਿਮੀਨਲ ਐਕਟੀਵਿਟੀਜ਼ 'ਚ ਇਨਵੋਲਵ ਤਾਂ ਨਹੀਂ ਰਹੇ, ਤੁਹਾਡਾ ਸਕੋਰ ਕੀ ਆ ਰਿਹਾ ਹੈ ਐਫ ਓ ਕਿਊ ਟੀ ਦੇ ਵਿੱਚ, ਟੀ ਬੈਸ ਦੇ ਵਿੱਚ ਕੀ ਸਕੋਰ ਆ ਰਿਹਾ ਹੈ। That's specific for pilot or aviation career field.
ਉਹ ਤੇ ਜੋ ਪ੍ਰੋਸੈਸ, ਹਾਇਰਿੰਗ ਪ੍ਰੋਸੈਸ ਹੈਗਾ, is it different for citizens of U S and versus natural naturalized citizens? ਔਰ ਇਹ ਵੀ ਦੱਸ ਦਿਓ ਕਿ ਨੈਚੁਰਲਾਈਜ਼ਡ ਸਿਟੀਜ਼ਨਸ ਕਿਹੜੇ ਹੁੰਦੇ ਆ।
So natural U S citizen ਹੁੰਦੇ ਜਿਹੜੇ ਇਮੀਗ੍ਰੇਟ ਹੋ ਕੇ ਯੂ ਐਸ 'ਚ ਆਉਂਦੇ ਆ, ਤੇ ਜਦੋਂ ਸਿਟੀਜ਼ਨਸ਼ਿਪ ਮਿਲਦੀ ਉਹਨਾਂ ਨੂੰ ਨੈਚੁਰਲਾਈਜ਼ ਯੂ ਐਸ ਸਿਟੀਜ਼ਨ ਕਹਿ ਦਿੰਦੇ ਆ। ਤੇ ਅਮ, ਜਦੋਂ ਮਤਲਬ ਤੁਸੀਂ ਇੱਥੇ ਬੋਰਨ ਹੁੰਦੇ ਹੋ ਜਾਂ ਛੋਟੇ ਹੁੰਦੇ ਹੁੰਦੇ ਹੋ ਜਾਂ ਤੁਹਾਡੇ ਪੇਰੈਂਟਸ ਹੁੰਦੇ ਆ, ਉਦੋਂ ਸਿਟੀਜ਼ਨਸ਼ਿਪ ਆਫ ਸਰਟੀਫਿਕੇਟ ਸਟੇਟ ਤੁਹਾਨੂੰ ਮਿਲ ਜਾਂਦਾ। ਸੋ ਨੈਚੁਰਲਾਈਜੇਸ਼ਨ ਦਾ ਥੋੜ੍ਹਾ ਫਰਕ ਆ ਜਾਂਦਾ। ਤੇ ਪਰ ਜੇ ਤੁਸੀਂ ਆਖੋ ਵੀ ਸਿਲੈਕਸ਼ਨ ਇਨ ਆਰਮ ਫੋਰਸਿਸ, ਉਹ ਐਡਾ ਵੱਡਾ ਰੋਲ ਪਲੇ ਨਹੀਂ ਕਰਦਾ ਇਸ ਚੀਜ਼ 'ਚ। ਐਜ਼ ਲੌਂਗ ਐਜ਼ ਤੁਹਾਡੇ ਕੋਲ ਗ੍ਰੀਨ ਕਾਰਡ ਆ, ਤੁਸੀਂ ਜੁਆਇਨ ਕਰ ਸਕਦੇ ਹੋ। ਸੋ ਪਰ ਤੁਹਾਨੂੰ ਆਫਿਸਰ ਵਾਸਤੇ ਤੁਹਾਨੂੰ ਸਿਟੀਜ਼ਨਸ਼ਿਪ ਚਾਹੀਦੀ ਹੈ।
ਓਕੇ,
ਉਹਦੇ ਵਾਸਤੇ ਤੁਹਾਨੂੰ ਟੈਸਟ ਵੀ ਦੇਣੇ ਪੈਣੇ ਆ, ਉਹਦੇ ਵਾਸਤੇ ਸਾਰਾ ਡਿਫਰੈਂਟ ਪ੍ਰੋਸੈਸ ਆ ਜਾਂਦਾ। ਪਰ ਜੇ ਤੁਸੀਂ ਇਨਲਿਸਟਮੈਂਟ ਵਾਸਤੇ ਜਾਣਾ, ਤੁਹਾਡਾ ਗ੍ਰੀਨ ਕਾਰਡ ਹੈ, ਉਹ ਤੋਂ ਬਾਅਦ ਟੈਸਟ ਦੇ ਕੇ ਤੁਸੀਂ ਐਸ ਵੈਬ ਟੈਸਟ ਦੇ ਕੇ ਤੁਸੀਂ ਜਾ ਸਕਦੇ ਹੋ। ਉਹ ਹੁੰਦਾ arm Armed Services Vocational Aptitude Battery test.
ਮੈਂ ਇਸ ਕਰਕੇ ਪੁੱਛਿਆ ਸੀਗਾ ਕਿਉਂਕਿ ਮੈਂ ਇੱਕ ਜੌਬ ਅਪਲਾਈ ਜੌਬ ਅਪਲਾਈ ਕੀਤੀ ਸੀਗੀ in one of the U S organizations, ਨਾਮ ਨਹੀਂ ਲੈ ਸਕਦੀ, but since I was naturalized naturalized citizen, I had to go through uh, different steps.
ਹਾਂਜੀ ਹਾਂਜੀ
As in, like, one of the things that I had to use was, since I was born in India, ਮੈਨੂੰ ਸਾਰੇ ਜੋ ਮੇਰੀ ਸਕੂਲਿੰਗ ਦੇ ਫਰੈਂਡਸ ਵਗੈਰਾ ਨੇ, who I'm friends with on Facebook at that time, ਉਹ ਸਾਰੇ ਮੈਨੂੰ ਲਿਸਟ ਕਰਨੇ ਪਏ ਸੀਗੇ, and that whole process from uh, applying for the job and getting uh, selected for the job, it took me like six to eight months.
ਹਾਂਜੀ ਹੂੰ ਹੂੰ ਹਾਂਜੀ, ਉਹ ਉਹੀ ਟੌਪ ਸੀਕ੍ਰੇਟ ਸਿਕਿਉਰਿਟੀ ਕਲੀਅਰੈਂਸ ਆ ਗਈ ਫਿਰ।
Yeah, it was top top secret, yeah.
ਹਾਂ, ਟੌਪ ਸੀਕ੍ਰੇਟ। ਸੋ ਮੇਰੇ ਕੋਲ ਪਹਿਲਾਂ ਸੀਕ੍ਰੇਟ ਸੀ ਕਿ because ਮੈਂ ਪ੍ਰਾਇਰ Navy ਸੀਗਾ। ਜੇ ਤੁਸੀਂ ਇਨਲਿਸਟਮੈਂਟ ਰੈਂਕ ਤੇ ਤੁਹਾਡੇ ਕੋਲ ਸੀਕ੍ਰੇਟ ਸਿਕਿਉਰਿਟੀ ਕਲੀਅਰੈਂਸ ਹੁੰਦੀ ਹੈ ਤੇ ਉਹ ਵੀ ਇੰਟਰਵਿਊ ਹੁੰਦਾ ਹੈ, ਇਨਵੈਸਟੀਗੇਸ਼ਨ ਹੁੰਦੀ ਹੈ, ਪਰ ਉਹ ਛੋਟੇ ਲੈਵਲ ਤੇ ਹੁੰਦੀ ਹੈ। ਜਦੋਂ ਤੁਸੀਂ ਕਮਿਸ਼ਨ ਹੁੰਦੇ ਹੋ, ਉਦੋਂ ਤੁਹਾਨੂੰ ਟੌਪ ਸੀਕ੍ਰੇਟ ਲੈਣੀ ਪੈਂਦੀ ਹੈ ਤੇ ਉਹ ਤਾਂ ਥੋੜ੍ਹੀ ਇਨਵੈਸਟੀਗੇਸ਼ਨ ਜ਼ਿਆਦਾ ਹੁੰਦੀ ਹੈ। ਉਹ ਤੁਹਾਡੇ ਨੇਬਰਹੁੱਡ 'ਚ ਪਤਾ ਕਰਦੇ ਆ, ਤੁਹਾਡੀ ਫੈਮਿਲੀ ਤੋਂ ਪਤਾ ਕਰਦੇ ਆ ਕਿ ਇਹ ਰਾਈਟ ਫਿਟ ਹੈ ਵੀ ਯੂਐਸ ਆਰਮਡ ਫੋਰਸਿਸ ਵਾਸਤੇ ਕਿ ਨਹੀਂ।
Hmm.
ਉਹ ਭਾਵੇਂ ਕਿਸੇ ਵੀ ਬ੍ਰਾਂਚ ਹੋਵੇ, ਇੱਦਾਂ ਨਹੀਂ ਕਿ ਸਪੈਸੀਫਿਕਲੀ ਕੋਈ Air Force ਦੀ ਗੱਲ ਕਰ ਰਿਹਾ ਮੈਂ। ਤੇ ਉਹਦੇ 'ਚ ਵਾਕਈ ਵੇਖਿਆ ਜਾਂਦਾ ਵੀ ਤੁਹਾਡੇ ਪੁਰਾਣੇ ਲਿੰਕ ਕੀ ਹੈ ਪਿੱਛੇ, ਕਿੱਥੋਂ ਆਏ ਹੋ ਤੁਸੀਂ, ਕਿੱਥੋਂ ਨਹੀਂ, ਉਹ ਸਾਰਾ ਕੁਛ ਇਨਵੈਸਟੀਗੇਸ਼ਨ ਦੇ ਅੰਡਰ ਆਉਂਦਾ। ਮੇਰੀ ਥੋੜ੍ਹੀ ਈਜ਼ੀ ਤਾਂ ਸੀ ਕਿਉਂਕਿ ਮੇਰੇ ਕੋਲ ਆਲਰੇਡੀ ਸੀਕ੍ਰੇਟ ਸੀ, ਮੈਂ already part of the part of the process ਸੀ ਨਾ, ਸਰਵਿਸ 'ਚ ਸੀ ਮੈਂ ਆਲਰੇਡੀ। ਤੇ ਹਾਂਜੀ, ਤੇ ਮੇਰੇ ਵਾਸਤੇ ਤਾਂ ਥੋੜ੍ਹਾ ਈਜ਼ੀ ਹੋ ਗਿਆ, ਮੇਰੇ ਤਿੰਨ ਕੁ ਮਹੀਨੇ 'ਚ ਕਲੀਅਰੈਂਸ ਆ ਗਈ ਸੀ।
Navy ਵਿੱਚ ਸੀਗੇ।